ਸਬਜ਼ੀ ਮੰਡੀ ਗੁਰਦਾਸਪੁਰ ਆਉਣ ਦਾ ਮਕਸਦ ਸੀਗਾ, ਜਿਹੜਾ ਕੁਝ ਦੇਰ ਪਹਿਲਾਂ ਅਹ, ਪ੍ਰਧਾਨ ਜੀ ਰਵੀ ਜੀ ਮੇਰੇ ਨਾਲ ਨੇ, ਅਹ, ਬਿੱਟੂ ਜੀ ਨਾਲ ਨੇ, ਕਮਲ ਜੀ, ਸੋ ਇਹਨਾਂ ਸਾਰਿਆਂ ਨੇ, ਸਾਥੀਆਂ ਨੇ ਮੰਗ ਕੀਤੀ ਸੀਗੀ ਵੀ ਮੰਡੀ ਦੇ ਵਿੱਚ ਮਾਲ ਵੇਚਣ 'ਚ ਬੜੀ ਮੁਸ਼ਕਲ ਆਉਂਦੀ ਆ, ਕਿਉਂਕਿ ਸ਼ੈੱਡ ਨਾ ਹੋਣ ਕਰਕੇ ਧੁੱਪ ਮੀਂਹ ਦੇ ਵਿੱਚ ਬਹੁਤ ਫਸਲ ਚੀਜ਼ਾਂ ਦਾ ਵੀ ਨੁਕਸਾਨ ਹੁੰਦਾ, ਜਿਸ ਦਾ ਨੁਕਸਾਨ ਹੁੰਦਾ, ਸੇਲ ਨਹੀਂ ਹੁੰਦੀ ਤੇ ਲੋਕਾਂ ਨੂੰ ਬਹੁਤ ਵੱਡਾ ਇਹਦਾ ਲਾਸ ਦਾ ਸਾਹਮਣਾ ਕਰਨਾ ਪੈਂਦਾ। ਸੋ ਮੈਂ ਉਸ ਵਕਤ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦੇ ਧਿਆਨ ਦੇ ਵਿੱਚ ਲਿਆਂਦਾ ਔਰ ਉਹਨਾਂ ਨੇ ਇੱਕ ਕਰੋੜ ਪੰਜ ਲੱਖ ਰੁਪਈਆ ਅਲਾਟ ਕਰ ਦਿੱਤਾ ਇਸ ਸ਼ੈੱਡ ਵਾਸਤੇ। ਔਰ ਦੇ ਜਿਹੜਾ ਵਾਅਦਾ ਕੀਤਾ ਸੀਗਾ ਵੀ ਆਪਾਂ ਅ, ਜਨਵਰੀ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਦਵਾਂਗੇ, ਉਸ ਵਾਅਦੇ ਦੇ ਮੁਤਾਬਕ ਇਹ ਜਨਵਰੀ ਤੱਕ ਕੰਪਲੀਟ ਹੋ ਗਿਆ। ਮੇਰੇ ਨਾਲ ਅਸ਼ੋਕ ਜੀ, ਜਿਹੜੇ ਸਾਡੇ ਐਗਜ਼ੈਕਟਿਵ ਇੰਜੀਨੀਅਰ ਨੇ ਮੰਡੀਕਰਨ ਬੋਰਡ ਦੇ ਔਰ ਸੈਕਟਰੀ ਮਾਰਕੀਟ ਕਮੇਟੀ, ਉਹ ਵੀ ਮੇਰੇ ਨਾਲ ਨੇ, ਔਰ ਸਾਰੀ ਸਾਡੀ ਆੜ੍ਹਤ ਐਸੋਸੀਏਸ਼ਨ, ਜਿਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਮੈਂ ਅਹ, ਵਧਾਈ ਦਿੰਦਾ ਵੈਜੀਟੇਬਲ ਐਸੋਸੀਏਸ਼ਨ ਨੂੰ ਵੀ ਤੁਸੀਂ ਨਿਰਾ ਆਪਣੇ ਵਪਾਰ ਦਾ ਖਿਆਲ ਨਹੀਂ ਰੱਖਦੇ, ਸਮਾਜ ਦੇ ਦੂਸਰੇ ਵਰਗ ਦੇ ਵਿੱਚ ਵੀ ਤੁਹਾਡਾ ਬਹੁਤ ਜ਼ਿਆਦਾ ਅਹ, ਸਹਿਯੋਗ ਆ। ਸੋ ਇਹ ਅੱਜ ਇਹ ਮੈਨੂੰ ਖੁਸ਼ੀ ਆ ਵੀ ਇਹ ਤਿਆਰ ਹੋ ਗਿਆ ਔਰ ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਫੜੀ ਵਾਲੇ, ਵਪਾਰੀ, ਅਹ, ਜਿਹੜਾ ਖਰੀਦਣ ਵਾਲਾ, ਵੇਚਣ ਵਾਲਾ ਇਸ ਸ਼ੈੱਡ ਦੇ ਥੱਲੇ ਆਪਣਾ ਮਾਲ ਵੇਚ ਰਹੇ ਨੇ। ਔਰ ਉਹ ਕਹਿੰਦੇ ਸੀ ਵੀ ਪਹਿਲਾਂ ਸਾਨੂੰ ਦਸ ਵਜੇ ਇਹ ਇੱਕ ਇਨਕਲੂਡ ਕਰਨਾ ਪੈਂਦਾ ਸੀਗਾ, ਹੁਣ ਅਸੀਂ ਇੱਕ ਡੇਢ ਦੋ ਵਜੇ ਤੱਕ ਵੀ ਮਾਲ ਜਿਹੜਾ ਵੇਚਦੇ ਰਹਿੰਦੇ ਆ ਤੇ ਮੈਂ ਸਮਝਦਾ ਵਿਕਰੀ ਵੀ ਜ਼ਿਆਦਾ ਹੋ ਰਹੀ ਹੈ, ਆਮਦਨ ਵੀ ਜ਼ਿਆਦਾ। ਸੋ ਦੋ ਗੱਲਾਂ ਪ੍ਰਧਾਨ ਜੀ ਨੇ, ਅਹ ਰਵੀ ਜੀ ਨੇ, ਔਰ ਅਸੀਂ ਤੇ ਕਮਲ ਨੂੰ ਬਿੱਟੂ ਹੀ ਕਹਿੰਦੇ ਆ, ਪਹਿਲਾਂ ਹੀ ਨਾਂ ਨਿਕਲਦਾ। ਸੋ ਇਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਕੁਛ ਥੋੜਾ ਜਿਹਾ ਏਰੀਆ ਰਹਿ ਗਿਆ, ਕਿਉਂਕਿ ਆਹ ਸ਼ੈੱਡ ਇੱਧਰ ਸੀਗਾ, ਇਹਦੀ ਕਨੈਕਟੀਵਿਟੀ ਦੇ ਨਾਲ ਹੀ ਇਹ ਸ਼ੈੱਡ ਅੱਗੇ ਲਾਇਆ ਸੀ, ਪਰ ਉਹਦੇ ਨਾਲ ਕੁਝ ਅਗਲੇ ਪਾਸੇ ਏਰੀਆ ਰਹਿ ਗਿਆ। ਉਹ ਮੈਂ ਐਕਸੀਅਨ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਮੈਨੂੰ ਉਹਦਾ ਅਸੀਂ ਆਲਰੇਡੀ ਪਾਈਪਲਾਈਨ 'ਚ ਪਾਤਾ, ਅੱਜ ਹੀ ਮੈਨੂੰ ਇਹਦਾ ਨੋਟ ਦੇ ਦਿਓ। ਮੈਂ ਮਾਨਯੋਗ ਚੇਅਰਮੈਨ ਸਾਹਿਬ ਦੇ ਵੀ ਧਿਆਨ 'ਚ ਲਿਆ ਕੇ ਉਹ ਵੀ ਪੈਸਾ ਜਿਹੜਾ ਉਹ ਅਸੀਂ ਛੇਤੀ ਰਿਲੀਜ਼ ਕਰਾ ਦਾਂਗੇ, ਤਾਂ ਕਿ ਇਹ ਐਕਸਟੈਂਡ ਹੋ ਜਾਏਗਾ, ਜਿਹੜਾ ਥੋੜਾ ਬਹੁਤ ਏਰੀਆ ਰਹਿ ਗਿਆ ਉਹ ਵੀ ਕੰਕਲੂਡ ਕਰਾਂਗੇ। ਦੂਸਰੀ ਅਹ ਪ੍ਰਧਾਨ ਜੀ ਵੱਲੋਂ ਹੁਕਮ ਹੋਇਆ ਸੀਗਾ, ਰਵੀ ਜੀ ਵੱਲੋਂ, ਕਿ ਇੱਥੇ ਲਾਈਟਾਂ ਲੋਕਾਂ ਨੇ ਆਪਣੀਆਂ ਜਾਤੀ ਲਾਈਆਂ। ਸੋ ਇਹ ਮੈਂ ਕਿਹਾ ਵੀ ਨਹੀਂ, ਅਹ ਆਪਣਾ ਬੂਟਾ ਜੀ, ਇਹ ਲਾਈਟਾਂ ਵੀ ਲੱਗਣੀਆਂ ਜ਼ਰੂਰੀ ਨੇ। ਹਾਂਜੀ, ਸੋ ਐਕਸੀਅਨ ਸਾਹਿਬ ਨੂੰ ਬੇਨਤੀ ਕੀਤੀ ਆ, ਸੋ ਬਹੁਤ ਜਲਦੀ ਇਹ ਜਗਮਗਾਹਟ ਹੋਏਗੀ ਇਸ ਸ਼ੈੱਡ ਦੇ ਵਿੱਚ ਔਰ ਚੌਵੀ ਦੇ ਕਰੀਬ ਪੁਆਇੰਟ ਜਿਹੜੇ ਨੇ ਉਹ ਲੱਗ ਜਾਣਗੇ। ਤੇ ਮੈਂ ਬੇਨਤੀ ਕਰੂੰਗਾ ਕਿ ਜਿਸ ਤਰੀਕੇ ਦੇ ਨਾਲ ਮਹਿਕਮੇ ਨੇ ਔਰ ਠੇਕੇਦਾਰ ਨੇ ਇਸ ਕੰਮ ਨੂੰ ਸਮੇਂ ਸਿਰ ਪੂਰਾ ਕੀਤਾ, ਮਹਿਕਮਾ ਵੀ ਵਧਾਈ ਦਾ ਪਾਤਰ ਆ, ਪਰ ਅਸੀਂ ਮਹਿਕਮੇ ਦਾ ਵੀ ਧੰਨਵਾਦ ਕਰਦੇ ਆ। ਕੁਆਲਿਟੀ ਵੀ ਅੱਛੀ ਆ, ਕੰਮ ਵੀ ਅੱਛਾ, ਸਮੇਂ ਸਿਰ ਹੋਇਆ। ਤੇ ਲਾਈਟ ਵੀ ਜਿਹੜੀ ਆ ਉਹ ਵੀ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਲਾ ਦਿਓ, ਤਾਂ ਕਿ ਭਗਵੰਤ ਮਾਨ ਜੀ ਦੀ ਸਰਕਾਰ 'ਚ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪ੍ਰਾਈਵੇਟ ਲਾਈਟ ਨਹੀਂ ਲ- ਸਾਨੂੰ ਚਾਹੀਦੀ, ਸਰਕਾਰੀ ਲਾਈਟਾਂ ਚਾਹੀਦੀਆਂ ਨੇ, ਕਿਉਂਕਿ ਸਰਕਾਰ ਲੋਕਾਂ ਦੀ ਆ, ਸਰਕਾਰ ਆਮ ਘਰਾਂ ਦੀ ਆ, ਇਹ ਮਿਹਨਤਕਸ਼ ਲੋਕ ਨੇ ਇੱਥੇ। ਸੋ ਲਾਈਟਾਂ ਵੀ ਜਿਹੜੀਆਂ ਨੇ ਸਰਕਾਰੀ, ਅਸ਼ੋਕ ਜੀ ਲਾ ਕੇ ਇਹਨੂੰ ਜਗਮਗਾਹਟ ਕਰ ਦਿਓ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜਾ ਵੀਹ ਪੱਚੀ ਫੁੱਟ ਦਾ ਰਹਿ ਗਿਆ, ਉਹ ਵੀ ਕਰਾਂਗੇ। ਤੇ ਪਰਮੇਸ਼ਰ ਕਿਰਪਾ ਕਰੇ, ਹੁਣ ਹਮਲਾ ਮਾਰਿਓ ਸਤਾਈ ਦੇ ਵਿੱਚ, ਤਗੜੇ ਹੋ ਕੇ ਝਾੜੂ ਦੀ ਸਰਕਾਰ ਰਿਪੀਟ ਕਰੋ, ਤੇ ਇਹਦੇ ਬਰਾਬਰ ਅਗਲਾ ਸ਼ੈੱਡ ਵੀ ਇੱਕ ਹੋਰ ਪਾ ਦਵਾਂ।
ਠੀਕ ਹੈ। ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ।
ਪਰ ਇਹ ਆ ਵੀ ਯਾਰ ਕੀ ਬੂਟਾ ਜੀ ਲਚਕ ਨਾ ਹੋਵੇ, ਤਗੜੇ ਹੋ ਕੇ ਝਾੜੂ ਦੀ ਪਾਰਟੀ ਕਰਨੀ ਜੇ। ਕਾਰਨ ਇਹ ਆ ਵੀ ਆਹ ਕੰਮ ਯਾਰ ਦਸ ਸਾਲ ਉਹ ਲੰਘ ਗਏ ਅਕਾਲੀ ਬੀਜੇਪੀ ਸਰਕਾਰ, ਪੰਜ ਸਾਲ ਕਾਂਗਰਸ ਦੀ ਸਰਕਾਰ ਲੰਘ ਗਈ, ਸ਼ੈੱਡ ਨਾ ਪਿਆ, ਸੜਕ ਨਾ ਬਣੀ।
ਬਾਬਾ ਜੀ ਨੂੰ ਪੁੱਛੋ ਵੀ ਪਿਛਲੀ ਵਾਰ ਵੀ।
ਅੱਜ ਤੁਸੀਂ ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਤਕਰੀਬਨ ਦੋ ਕਰੋੜ ਤੇ ਦਸ ਲੱਖ ਰੁਪਏ ਦਾ ਕੰਮ ਸਬਜ਼ੀ ਮੰਡੀ ਦੇ ਵਿੱਚ ਹੋਏ ਨੇ। ਇੱਕ ਕਰੋੜ ਚਾਰ ਲੱਖ ਰੁਪਏ ਦੀ ਮੇਰੇ ਖਿਆਲ ਨਾਲ ਸੜਕ ਬਣ ਗਈ ਆ, ਇੱਕ ਕਰੋੜ ਪੰਜ ਲੱਖ ਰੁਪਏ ਦਾ ਆ ਸ਼ੈੱਡ ਬਣ ਗਿਆ। ਸੋ ਸਾਡੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦੀ ਸੋਚ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਆ। ਔਰ ਇੱਕ ਗੱਲ ਮੈਂ ਤੁਹਾਨੂੰ ਇਲਾਕਾ ਵਾਸੀਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ, ਉਹਦੇ ਲਈ ਅਸੀਂ ਸਮਰਪਿਤ ਰਵਾਂਗੇ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।